ਵਾਹਿਗੁਰੂ ਜੀ ਕੀ ਫਤਿਹ। ਸੋ ਗੱਜ ਕੇ ਫਤਿਹ ਫੇਰ ਦੁਬਾਰੇ ਬੁਲਾਓ ਬੱਚੇ, ਸਾਰੇ ਬੱਚੇ ਬੋਲਿਓ, ਅਧਿਆਪਕ ਸਾਹਿਬਾਨ ਵੀ ਬੋਲਿਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ
ਇਹ ਫਤਿਹ ਦਾ ਨਾਰਾ ਜਿਹੜਾ ਸੂਬਾ ਸਰਹੰਦ ਦੀ ਕਚਹਿਰੀ ਦੇ ਵਿੱਚ ਪਿਆਰਿਓ ਬੱਚਿਆਂ ਨੇ ਵੀ ਗੱਜ ਕੇ ਬੁਲਾਇਆ ਸੀਗਾ ਤੇ ਉਹਨਾਂ ਜਿਹੜੇ ਸੂਬਾ ਬੈਠੇ ਸੀਗੇ ਮੰਤਰੀ ਤੇ ਸਾਰੇ ਲੋਕਾਂ ਦੇ ਵਿੱਚ ਇਸ ਤਰ੍ਹਾਂ ਪੈਰ ਹੱਲਣ ਲੱਗ ਗਏ ਸਨ, ਲੱਤਾਂ ਹੱਲਣ ਲੱਗ ਗਈਆਂ ਸੀ ਵੀ ਐਡੀ ਛੋਟੀ ਉਮਰ ਤੇ ਐਡੇ ਇਹਨਾਂ ਦੇ ਉੱਚੇ ਬੋਲ। ਕਿਉਂਕਿ ਇੱਕ ਤਾਕਤ ਹੈ ਜਿਹੜੀ ਇਹ ਸਾਨੂੰ ਰੂਹਾਨੀਅਤ ਤਾਕਤ ਹੈ ਜਿਹੜੀ ਇਹ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਮਿਲਦੀ ਹੈ। ਮੇਰੇ ਕੋਲੇ ਬਹੁਤਾ ਲੰਮਾ ਸਮਾਂ ਨਹੀਂਗਾ, ਮੈਂ ਤੁਹਾਡੇ ਨਾਲ ਸਿੱਧੀ ਗੱਲ, ਜਿਵੇਂ ਆਪਾਂ ਗਰਾਊਂਡ ਲੈਵਲ ਤੇ ਰਹਿੰਦੇ ਆ ਨਾ ਬੇਟਾ, ਆਪਾਂ ਸਾਰੇ ਅਧਿਆਪਕ ਸਾਹਿਬਾਨ ਸਾਰੇ ਪਿੰਡਾਂ ਦੇ ਬੈਠੇ, ਸਾਡੇ ਮਾਸਟਰ ਛੱਤੀ ਜੀ ਬੈਠੇ ਆ, ਜਸਵਿੰਦਰ ਸਿੰਘ ਜੀ, ਮਾਸਟਰ ਆਸ਼ੂ ਜੀ, ਪ੍ਰਿੰਸੀਪਲ ਸਾਹਿਬਾਨ ਨੇ, ਸਾਰੇ ਆਪਾਂ ਪਿੰਡਾਂ ਵਿੱਚ ਰਹਿਣ ਵਾਲੇ, ਸ਼ਹਿਰਾਂ ਵਿੱਚੋਂ ਵੀ ਟੀਚਰ ਸਾਹਿਬਾਨ ਪਹੁੰਚੇ ਆ। ਕਿ ਇੱਕ ਆਮ ਗੱਲ ਹੈ ਜੀ, ਮੈਂ ਤੁਹਾਨੂੰ ਦੱਸਾਂ ਵੀ ਬੇਟਾ ਜਿਹੜੀ ਜਵਾਨੀ ਹੈ ਨਾ, ਜਿਵੇਂ ਹੁਣ ਦਸਵੀਂ ਹੈ, ਨੌਵੀਂ ਹੈ, ਅੱਠਵੀਂ ਤੋਂ ਤਕਰੀਬਨ ਬੱਚੇ ਆਪਣੇ ਉਸ ਲੈਵਲ ਵਿੱਚ ਆਉਣਾ ਸ਼ੁਰੂ ਹੋ ਜਾਂਦੇ ਜਿਹਨੂੰ ਆਪਾਂ ਜਵਾਨੀ ਦਾ ਸਿਖਰ ਹੈ। ਜਿਹੜੀ ਜਵਾਨੀ ਹੁੰਦੀ ਹੈ ਨਾ, ਜਵਾਨੀ ਬੇਟਾ ਇੱਕ ਜ਼ਿੰਦਗੀ ਦਾ ਉਹ ਸਿਖਰ ਹੈ ਜਿੱਥੇ ਸਾਡੀ ਸ਼ਕਤੀ ਜਿਹੜੀ ਐਨਰਜੀ ਜੋਬਨ ਤੇ ਹੁੰਦੀ ਹੈ, ਉਹਨੂੰ ਜਵਾਨੀ ਕਹਿੰਦੇ ਆ। ਤੇ ਜਵਾਨੀ ਦੇ ਵਿੱਚ ਸਿਆਣਿਆਂ ਦੀ ਕਹਾਵਤ ਹੈ, ਜਵਾਨੀ ਦਾ ਖੱਟਿਆ ਸਾਰੀ ਉਮਰ ਖਾਂਦਾ ਤੇ ਜਵਾਨੀ ਦਾ ਪੱਟਿਆ ਸਾਰੀ ਉਮਰ ਰੋਂਦਾ। ਜਿਹੜੇ ਜਿਹੜੇ ਬੱਚੇ ਆਪਣੀ ਜਵਾਨੀ ਨੂੰ ਸੰਭਾਲ ਲੈਂਦੇ ਆ, ਉਹ ਮਾਪਿਆਂ ਦਾ ਵੀ ਸ਼ਿੰਗਾਰ ਬਣ ਜਾਂਦੇ ਆ, ਪਿੰਡ ਦਾ ਵੀ ਸ਼ਿੰਗਾਰ ਬਣ ਜਾਂਦੇ ਆ, ਇਲਾਕੇ ਦਾ ਵੀ ਸ਼ਿੰਗਾਰ ਬਣ ਜਾਂਦੇ ਆ ਤੇ ਦੇਸ਼ ਦਾ ਵੀ ਸ਼ਿੰਗਾਰ ਬਣ ਜਾਂਦੇ ਆ। ਤੇ ਜਿਹੜੇ ਲੋਕ ਆਪਣੀ ਜਵਾਨੀ ਨੂੰ ਨਸ਼ਿਆਂ ਦੇ ਵਿੱਚ, ਗਲਤ ਕੰਮਾਂ ਦੇ ਵਿੱਚ ਪ੍ਰਗਟ ਕਰ ਦਿੰਦੇ ਆ, ਉਹ ਆਪਣੇ ਘਰਦਿਆਂ ਦਾ ਵੀ ਬੋਝ ਬਣ ਜਾਂਦੇ ਆ, ਪਿੰਡ ਦਾ ਵੀ ਬੋਝ ਬਣ ਜਾਂਦੇ ਆ, ਇਲਾਕੇ ਦਾ ਵੀ ਬੋਝ ਬਣਦੇ ਆ ਤੇ ਦੇਸ਼ ਦਾ ਵੀ ਬੋਝ ਬਣਦੇ ਆ। ਕਿਉਂਕਿ ਅੱਜ ਜਿਹੜੀ ਜ਼ਿਆਦਾ ਤੌਰ ਤੇ ਨਸ਼ੇ ਦੀ ਭਰਮਾਰ ਇਸੇ ਵਾਸਤੇ ਹੈ ਕਿ ਸਾਡੇ ਵਿੱਚ ਗਲਤ ਅਨਸਰ ਲੋਕਾਂ ਦੀ ਜਿਹੜੀ ਸ਼ਕਤੀ ਹੈ ਉਹ ਉਹਨਾਂ ਦੇ ਹੱਥ ਵਿੱਚ ਹੈ, ਉਹ ਪਾਵਰ ਵਰਤ ਕੇ ਸਾਡੇ ਵਿੱਚ ਨਸ਼ਾ ਜਿਹੜੀ ਘਰ ਘਰ ਦੇ ਵਿੱਚ ਨਸ਼ਾ ਪਹੁੰਚ ਚੁੱਕਿਆ ਗਾ। ਸੋ ਮੇਰੀ ਬੇਨਤੀ ਹੈ ਹੱਥ ਬੰਨ੍ਹ ਕੇ ਨੌਜਵਾਨ ਬੱਚਿਆਂ ਨੂੰ, ਜਿਹੜੇ ਦਸਵੀਂ ਕਲਾਸ 'ਚ ਹੈ, ਬਾਰ੍ਹਵੀਂ ਕਲਾਸ 'ਚ ਹੈ, ਗਿਆਰ੍ਹਵੀਂ ਕਲਾਸ ਦੇ ਵਿੱਚ ਹੈ, ਬੇਟਾ ਇਹ ਜਵਾਨੀ ਤੁਹਾਡੇ ਤੇ ਇੱਕ ਵਾਰ ਆਈ ਹੈ, ਦੁਬਾਰੇ ਜਵਾਨੀ ਨਹੀਂ ਆਉਣੀ ਤੁਹਾਡੇ ਉੱਤੇ। ਜਿਹੜੀ ਜਵਾਨੀ ਹੈ ਇਹਨੂੰ ਸੰਭਾਲ ਲਓ, ਆਪਣੇ ਮਾਪਿਆਂ ਦਾ ਕੁਝ ਬਣ ਕੇ ਬਣਾਓ, ਵਿਖਾਓ। ਟੀਚਰ ਸਾਹਿਬਾਨ ਤੁਹਾਡੇ ਉੱਤੇ ਨਿੱਤ ਜ਼ੋਰ ਲਾਉਂਦੇ ਆ ਵੀ ਕਿਵੇਂ ਤੁਹਾਨੂੰ ਸਿੱਖਿਆ ਦਿੰਦੇ ਆ, ਤੁਸੀਂ ਉਹਨਾਂ ਦੀ ਸਿੱਖਿਆ ਨੂੰ ਆਪਣੇ ਮਨ ਵਿੱਚ ਵਸਾਓ। ਕਿਉਂਕਿ ਜੇ ਤੁਸੀਂ ਨਾ ਮਨ ਵਿੱਚ ਵਸਾਈ, ਚੇਤੇ ਰੱਖਿਓ ਟੀਚਰ ਸਾਹਿਬਾਨਾਂ ਦਾ ਕੁਝ ਵੀ ਨਹੀਂ ਘਟਣਾ, ਇਹਨਾਂ ਨੇ ਆਪਣੇ ਅਹੁਦੇ ਉੱਤੇ ਉਵੇਂ ਬਿਰਾਜਮਾਨ ਰਹਿਣਾ ਤੇ ਮੁੜ ਕੇ ਰਿਟਾਇਰ ਹੋ ਜਾਣਾ। ਪਰ ਜੇ ਤੁਸੀਂ ਇਹਨਾਂ ਟੀਚਰ ਸਾਹਿਬਾਨਾਂ ਦੀ ਗੱਲ ਨੂੰ ਮੰਨ ਲਿਆ, ਆਪਣੇ ਮਾਪਿਆਂ ਦੀ ਗੱਲ ਨੂੰ ਮੰਨ ਲਿਆ, ਤਾਂ ਤੁਹਾਡੀ ਜ਼ਿੰਦਗੀ ਹੈ ਜਿਹੜੀ ਅੱਗੇ ਬਹੁਤ ਉਚੇਚੇ ਤੌਰ ਤੇ ਉੱਚੇ ਅਹੁਦਿਆਂ ਤੇ ਜਾਊਗੀ। ਤੇ ਜੇ ਤੁਸੀਂ ਟੀਚਰ ਸਾਹਿਬਾਨਾਂ ਦੀ ਗੱਲ ਨੂੰ ਟਿੱਚ ਕਰਕੇ ਸਮਝਿਆ ਤੇ ਬੇਟਾ ਤੁਸੀਂ ਅੱਗੇ ਤਰੱਕੀ ਦੇ ਰਾਹ ਤੇ ਨਹੀਂ ਜਾ ਸਕਦੇ। ਮੈਂ ਤੁਹਾਨੂੰ ਇਹੀ ਸਿੱਖਿਆ ਦੇਵਾਂਗਾ ਕਿ ਬੇਟਾ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਟੀਚਰਾਂ ਦੀ ਗੱਲ ਨੂੰ ਕਮਾਓ। ਤੇ ਮੈਂ ਟੀਚਰ ਸਾਹਿਬਾਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਬਾਬਾ ਕਬੀਰ ਜੀ ਦਾ ਇੱਕ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸ਼ਬਦ ਆਉਂਦਾ ਹੈ, ਅਵਰੈ ਕੋ ਉਪਦੇਸ਼ ਤੇ ਮੁਖ ਮੈਂ ਪਰ ਹੈ ਰੇਤ, ਰਾਸ ਬਰਾਨੀ ਰਾਖ ਤੇ ਖਾਇਆ ਘਰ ਕਾ ਖੇਤ। ਕਿ ਟੀਚਰ ਸਾਹਿਬਾਨ ਦਾ ਬਹੁਤ ਵੱਡਾ ਰੋਲ ਹੁੰਦਾ ਹੈ ਜੀ, ਕਿਉਂਕਿ ਆਪਣੀ ਜ਼ਿੰਦਗੀ ਦਾ ਕੀਮਤੀ ਸਮਾਂ ਤੁਹਾਡੇ ਵਾਸਤੇ ਬੇਟਾ ਟੀਚਰ ਕੱਢਦੇ ਹੈ, ਬਹੁਤ ਕੀਮਤੀ ਸਮਾਂ, ਤੇ ਇਸ ਕੀਮਤੀ ਸਮੇਂ ਦਾ ਤੁਸੀਂ ਲਾਹਾ ਲਿਆ ਕਰੋ। ਟੀਚਰ ਸਾਹਿਬਾਨ ਵੀ ਆਪਣੇ ਜੀਵਨ ਦੇ ਵਿੱਚ ਗਿਆਨ ਨੂੰ ਲਾਗੂ ਕਰੋ ਜੀ, ਕਿਉਂਕਿ ਬਾਬਾ ਕਬੀਰ ਜੀ ਕਹਿੰਦੇ ਅਵਰੈ ਕੋ ਉਪਦੇਸ਼ ਤੇ, ਕਿਸੇ ਨੂੰ ਉਪਦੇਸ਼ ਕਰਨ ਤੋਂ ਪਹਿਲਾਂ ਕਹਿੰਦੇ ਆਪਣੇ ਅੰਦਰ ਜ਼ਰੂਰ ਝਾਤ ਮਾਰਨੀ ਪੈਂਦੀ ਹੈ। ਜਿਹੜਾ ਮਨੁੱਖ ਆਪ ਨਸ਼ਾ ਕਰਦਾ ਹੈ, ਉਹ ਕੋਈ ਮਨੁੱਖ ਦੂਜੇ ਦੇ ਉੱਤੇ ਦਿਮਾਗ ਦੇ ਵਿੱਚੋਂ ਨਿਕਲੀ ਹੋਈ ਗੱਲ ਕੇਵਲ ਦਿਮਾਗ ਤੱਕ ਜਾਊਗੀ। ਦੁਬਾਰੇ ਫਿਰ ਗੱਲ ਮੈਂ ਤੁਹਾਨੂੰ ਰਿਪੀਟ ਕਰ ਦਿਆਂ, ਜਿਹੜੀ ਦਿਮਾਗ ਦੇ ਵਿੱਚੋਂ ਨਿਕਲੀ ਹੋਈ ਗੱਲ ਹੈ ਸਿਰਫ ਦਿਮਾਗ ਦੇ ਵਿੱਚ ਹੈ, ਹਿਰਦੇ ਵਿੱਚ ਨਹੀਂ, ਅੰਦਰ ਆਪ ਕਮਾ ਨਹੀਂ ਰਹੇ, ਉਹ ਸਿਰਫ ਦਿਮਾਗ ਦੇ ਤੱਕ ਹੀ ਪਹੁੰਚੂਗੀ। ਹਿਰਦੇ ਤੋਂ ਗੱਲ ਜਿਹੜੀ ਹਿਰਦੇ ਵਿੱਚੋਂ ਕਮਾਈ ਹੈ ਉਹ ਅਸਰ ਰੱਖੂਗੀ ਬੇਟਾ, ਮਹਿਮਾ ਰੱਖੂਗੀ ਉਸ ਗੱਲ, ਪੂਰੀ ਵਜਨਦਾਰ ਗੱਲ ਹੋਊਗੀ ਜਦੋਂ ਆਪ ਕਮਾਵਾਂਗੇ ਤੇ ਨਾਲ ਦੂਜਿਆਂ ਨੂੰ ਦੱਸਾਂਗੇ। ਸੋ ਮੈਂ ਟੀਚਰ ਸਾਹਿਬਾਨਾਂ ਦੇ ਨਾਲ ਬੇਨਤੀ ਕਰੂੰਗਾ ਕਿ ਤੁਸੀਂ ਵੀ ਜਿਹੜੀ ਗਿਆਨ ਦੀ ਗੱਲ ਆ ਨਾ, ਬੱਚਿਆਂ ਨੂੰ ਆਪਣੇ ਜੀਵਨ ਦੇ ਵਿੱਚੋਂ ਆਪਾਂ ਕਮਾ ਕੇ ਬੋਲੇਗੇ, ਕਿਉਂਕਿ ਸਟੇਜ ਉੱਤੇ ਬੋਲਣਾ ਜਦੋਂ ਆ ਜਾਂਦਾ ਨਾ ਉਦੋਂ ਬੋਲਣਾ ਸੌਖਾ ਹੁੰਦਾ ਜੀ, ਪਰ ਜ਼ਿੰਦਗੀ ਕਈ ਵਾਰੀ ਉਹ ਗੱਲਾਂ ਆਪ ਖੁਦ ਨਹੀਂ ਕਮਾ ਰਹੇ ਹੁੰਦੇ ਜਿਹੜੇ ਅਸੀਂ ਬੱਚਿਆਂ ਨੂੰ ਦੱਸ ਰਹੇ ਹਾਂ। ਬੱਚਿਆਂ ਦੇ ਉੱਤੇ ਅਸਰ ਉਸ ਗੱਲ ਦਾ ਹੋਊਗਾ ਜਦੋਂ ਆਪਾਂ ਖੁਦ ਕਮਾਉਣ ਲੱਗੇ। ਅੱਜ ਮਾਪਿਆਂ ਦੇ ਮਾਪਿਆਂ ਦੇ ਬੱਚੇ ਆਖੇ ਨਹੀਂ ਲੱਗਦੇ, ਕਿਉਂਕਿ ਮਾਪੇ ਆਪ ਖੁਦ ਗਲਤ ਕੰਮਾਂ ਵਿੱਚ ਪ੍ਰਵਿਰਤ ਹੈ, ਮਾਪੇ ਵੀ ਗਲਤ ਕੰਮਾਂ ਦੇ ਵਿੱਚ ਹੈ। ਜਿਹੜੇ ਘਰ ਦੇ ਵਿੱਚ ਸ਼ਰਾਬ ਨਿੱਤ ਵਰਤੀ ਜਾਂਦੀ ਹੈ, ਉਹਨਾਂ ਦੇ ਬੱਚੇ ਆ ਜਿਹੜੇ ਉਹ ਸ਼ਰਾਬ ਦੇ ਉੱਤੇ ਲੱਗਦੇ ਲੱਗਦੇ ਆ ਜੀ, ਗਰੰਟੀ ਹੈ ਜੀ ਇਸ ਚੀਜ਼ ਦੀ, ਕਿਉਂਕਿ ਦਾਸ ਦਾ ਨਿੱਜੀ ਤਜਰਬਾ ਗਾ ਕਿ ਜਿਹੜੇ ਘਰਾਂ ਵਿੱਚ ਸ਼ਰਾਬ ਸਾਹਮਣੇ ਮੇਜ਼ ਤੇ ਬੈਠ ਕੇ ਪੀਤੀ ਜਾਂਦੀ ਹੈ, ਉਹਨਾਂ ਦੇ ਬੱਚੇ ਵੀ ਨਸ਼ਾ ਕਰਦੇ ਆ। ਦਾਸ ਦੇ ਬੱਚੇ ਗੁਰਬਾਣੀ ਪੜ੍ਹਦੇ ਆ ਘਰਾਂ ਦੇ ਵਿੱਚ, ਤੇ ਨਿੱਕੇ ਬੱਚੇ ਆ ਜੀ ਉਹ ਪੋਥੀ ਲੈ ਕੇ ਨਾ ਉਵੇਂ ਨਕਲ ਕਰਦੇ ਆ ਵੀ ਮੈਂ ਸਾਡਾ ਡੈਡੀ ਪਾਠ ਪੜ੍ਹਦਾ ਗਾ, ਉਵੇਂ ਨਕਲ ਕਰਦੇ। ਜਿਹੜੇ ਜਿਹੜੇ ਬੱਚੇ ਮੰਨ ਲਓ ਸ਼ਰਾਬ ਪੀਣ ਵੇਂਦੇ ਆ, ਉਹ ਐਵੇਂ ਇੱਕ ਨਕਲੀ ਬੋਤਲ ਲੈ ਲੈਂਦੇ, ਪਾਣੀ ਪਾ ਕੇ ਉਵੇਂ ਗਲਾਸ ਦੇ ਵਿੱਚ ਪਾ ਤੇ ਉਵੇਂ ਅੱਗੇ ਸ਼ਰਾਬਾਂ ਪੀਣ ਦੀ ਕੋਸ਼ਿਸ਼ ਕਰਦੇ ਤੇ ਇਦੋਂ ਅੱਗੇ ਫਿਰ ਫਿਰ ਨਸ਼ਾ ਸ਼ੁਰੂ ਹੁੰਦਾਗਾ। ਸੋ ਆਪਣੇ ਘਰ ਨੂੰ ਸੁਧਾਰ ਕੇ, ਆਪਣੇ ਜੀਵਨ ਨੂੰ ਸੁਧਾਰ ਕੇ, ਮੈਂ ਤਾਂ ਇਹੀ ਬੇਨਤੀ ਕਰੂੰਗਾ। ਸੋ ਇੰਨਾ ਕੁਝ ਬੋਲਦਾ ਹੋਇਆ ਖਿਮਾ ਦਾ ਜਾਚਕ ਹੈ ਜੀ। ਸੋ ਸਾਰੇ ਮੈਂ ਆਸ਼ੂ ਸਿੰਘ ਪ੍ਰਿੰਸੀਪਲ ਸਾਹਿਬਾਨ ਦਾ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਸਾਨੂੰ ਸੱਦਿਆ ਜੀ। ਸੋ ਉਹਨਾਂ ਦਾ ਬਹੁਤ ਵੱਡਾ ਰੋਲ ਹੁੰਦਾ ਜੀ ਹੈੱਡ ਪ੍ਰਿੰਸੀਪਲ ਸਾਹਿਬਾਨ ਦਾ, ਤੇ ਮੈਂ ਨਾਲ ਟੀਚਰਾਂ ਦਾ ਵੀ ਬੇਨਤੀ ਕਰੂੰਗਾ ਵੀ ਤੁਸੀਂ ਵੀ ਸਹਿਯੋਗ ਦਿਓ ਜੀ ਨਾਲ ਬੱਚਿਆਂ ਨੂੰ ਸੋਹਣਾ ਜੀਵਨ ਬਣਾਉਣ ਦਾ। ਤੇ ਬੇਟਾ ਤੁਸੀਂ ਜਿਹੜੇ ਜਿੰਨੇ ਬੱਚੇ ਪਹੁੰਚੇ ਹੋ, ਤੁਸੀਂ ਆਪਣੇ ਘਰਾਂ ਦੇ ਵਿੱਚ ਵੀ ਇਸ ਗਿਆਨ ਨੂੰ ਲਾਗੂ ਕਰੋ। ਆਪਣੇ ਮਾਤਾ ਪਿਤਾ ਨੂੰ, ਪਿਓ ਨੂੰ ਕਹੋ ਵੀ ਜੇ ਗਲਤ ਕੰਮਾਂ ਵਿੱਚ ਤਾਂ ਪਿਤਾ ਜੀ ਤੁਸੀਂ ਕਿਉਂ ਇਸ ਗਲਤ ਕੰਮ ਵਿੱਚ? ਕਿਉਂਕਿ ਬੇਟਾ ਜਿਹੜੀ ਨਿੱਕੇ ਬੱਚਿਆਂ ਦੀ ਗੱਲ ਕਹੀ ਹੋਈ ਹੈ ਨਾ, ਕਈ ਵਾਰ ਮਾਤਾ ਪਿਤਾ ਦੇ ਉੱਤੇ ਅਸਰ ਕਰਾ ਰੱਖਦੀ ਹੈ ਵੀ ਮੈਨੂੰ ਆ ਧੀ ਨੇ ਇਹ ਗੱਲ ਆਖੀ ਹੈ, ਮੇਰੇ ਪੁੱਤ ਨੇ ਜਾਂ ਮੇਰੇ ਪੋਤੇ ਨੇ ਇਹ ਕੀ ਗੱਲ ਆਖੀ ਹੈ। ਜੇ ਕੋਈ ਤੁਹਾਡਾ ਮਾਤਾ।